ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਨਾ ਜੀ ਆਪਾਂ ਬੂਟੇ ਲਾਉਣੇ ਆ ਇੱਕ ਦੋ, ਇਸ ਨਰਸਰੀ ਚੋਂ ਲਿਜਾ ਕੇ ਕਿਤੇ ਜਗ੍ਹਾ ਵੇਖ ਕੇ ਖੇਤ ਤੇ ਉੱਥੇ ਲਾਵਾਂਗੇ। ਵੇਖਦੇ ਆ ਇੱਕ ਦੋ ਬੂਟੇ ਆਏ ਸਾਲ ਲਾਉਣਾ ਹੁੰਨਾ ਮੈਂ, ਤੁਹਾਨੂੰ ਦਿਖਾਊਂਗਾ ਵੀ ਵੀਡੀਓ ਦੇ ਵਿੱਚ ਅੱਗੇ। ਇੱਕ ਦੋ ਹੀ ਲਾਉਣਾ ਹੁੰਦਾ ਮੈਂ, ਬਾਹਲੇ ਨਹੀਂ ਲਾਉਂਦਾ ਹੁੰਦਾ, ਲਾਉਣਾ ਇਹ ਸਾਲਾਂ ਪਰ। ਆ ਵੇਖ ਲਓ ਤੁਸੀਂ, ਇੱਥੋਂ ਵੇਹਨੇ ਆ ਕਾਹਦੇ ਲੱਗੇ, ਜਾਮਣ ਵਗੈਰਾ ਜਾਂ ਅੰਬ ਵਗੈਰਾ ਦੇ ਲੈ ਲਾਂਗੇ। ਆਪਾਂ ਆਹ ਦੋ ਬੂਟੇ ਲੈ ਲਏ ਆ ਬਈ, ਇੱਕ ਜਾਮਣ ਤੇ ਇੱਕ ਅਮਰੂਦਾਂ ਦਾ। ਤੇ ਇਹਨੂੰ ਆਪਾਂ ਖੇਤ ਜਾ ਕੇ ਜਗ੍ਹਾ ਵੇਖ ਕੇ ਜਿੱਥੇ ਪਾਣੀ ਪਵੇ ਨਾ, ਉੱਥੇ ਜਾ ਕੇ ਆਪਾਂ ਇਹਨਾਂ ਨੂੰ ਲਾ ਦਿਆਂਗੇ। ਦੋ ਤਾਂ ਲਏ ਆ ਬਈ, ਬਾਹਲੇ ਲੈਣ ਦਾ ਫਾਇਦਾ ਨਹੀਂ, ਪਾਣੀ ਨਹੀਂ ਪੈਂਦਾ। ਤੇ ਆਪਾਂ ਜਗ੍ਹਾ ਲੱਭ ਲਈ ਆ ਬਈ ਖੇਤ ਸਰਵਿਸ ਸਟੇਸ਼ਨ ਦੇ ਉੱਤੇ, ਹਰਬੰਸ ਸਿੰਘ ਦਾ ਸਰਵਿਸ ਸਟੇਸ਼ਨ ਆ। ਤੇ ਇੱਥੇ ਨਾ ਪਾਣੀ ਪੈਂਦਾ ਹੈਗਾ। ਆ ਅੱਗੇ ਬੂਟੇ ਲੱਗੇ ਹੋਏ ਆ। ਆ ਹਰਬੰਸ ਸਿੰਘ ਆ, ਮੇਰਾ ਚਾਚਾ ਗਾ, ਇਹਨੇ ਲਾਏ ਹੈਗੇ ਸਪੈਦੇ। ਠੀਕ ਹੈ ਜੀ, ਇੱਥੇ ਪਾਣੀ ਡੁੱਲਦਾ ਸੀਗਾ, ਵੇਸਟ ਜਾਂਦਾ ਸੀ, ਇੱਥੇ ਬੂਟੇ ਲਾਤੇ, ਪੂਰੀ ਹਰੇਵਾਈ ਲਾ ਮਾਰਨ ਲੱਗ ਗਿਆ ਯਾਨੀ ਕਿ। ਆਹ ਅੰਬਾਂ ਦਾ ਮੇਰੇ ਭਾਪੇ ਨੇ ਲਾਇਆ ਗਾ। ਦੱਸਣਾ ਇਸ ਕਰਕੇ ਪੈਂਦਾ ਵੀ ਹਰੇਕ ਸਾਲ ਲਾਉਣੇ ਆ, ਲਾਉਣੇ ਇੱਕ ਦੋ ਹੀ ਆ ਬਈ, ਕਿਉਂਕਿ ਇੱਕ ਦੋਵਾਂ ਦੀ ਸਫਾਈ ਹੋ ਜਾਂਦੀ ਆ। ਜਦੋਂ ਚੱਲ ਪੈਂਦਾ ਬੂਟਾ ਛੇ ਮਹੀਨਿਆਂ ਤੋਂ ਫੇਰ ਲਾ ਦਿਓ, ਜਦੋਂ ਉਦੋਂ ਪੱਤਝੜ ਦੀ ਰੁੱਤ ਆਉਂਦੀ ਆ ਉਦੋਂ ਲਾ ਦਿਓ। ਆਹ ਇੱਧਰ ਡੇਕਾਂ ਲਾ ਕੇ ਰੱਖੀਆਂ, ਆਹ ਜਾਮਣ ਲਾਈ ਆ, ਇਹਨੂੰ ਵੀ ਦੋ ਤਿੰਨ ਸਾਲ ਹੋ ਗਏ। ਉਹ ਸਪੈਦੇ ਲਾਏ ਆ ਉੱਧਰ, ਇਹਨਾਂ ਨੂੰ ਵੀ ਦੋ ਸਾਲ ਹੋ ਗਏ। ਇਹ ਦੋ ਦੋ ਸਾਲ ਦੇ ਹੈਗੇ। ਪਿਛਲੇ ਸਾਲ ਸਾਡੇ ਘਰੇ ਲਾਏ ਸੀਗੇ ਅਸੀਂ, ਘਰੇ ਚੱਲੇ ਨਹੀਂ ਗਏ ਇੰਨੇ, ਓਡੇ ਓਡੇ ਕੀ ਖੜੇ ਆ। ਉਦੋਂ ਪਹਿਲਾਂ ਅਸੀਂ ਹੋਰ ਖੇਤ ਲਾਏ ਸੀਗੇ, ਉਹ ਵੀ ਤੁਹਾਨੂੰ ਦਿਖਾਊਂਗਾ। ਇਸ ਖੇਤ ਆਪਾਂ ਲਾਤਾ ਇੱਕ ਤੇ ਦੂਜਾ ਲਾਉਣੇ ਆ। ਤੇ ਆ ਆਪਾਂ ਦੂਜਾ ਬੂਟਾ ਲਾਉਣ ਲੱਗੇ ਆ ਅਮਰੂਦਾਂ ਦਾ। ਜਾਮਣ ਉੱਧਰ ਲਾਤੀ, ਅਮਰੂਦਾਂ ਦਾ ਇੱਥੇ ਲਾ ਦਿੰਨੇ ਆ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਜਿੰਨਾ ਵੀਰਾਂ ਤੱਕ ਇਹ ਵੀਡੀਓ ਪਹੁੰਚੂਗੀ ਵੀ ਹਰੇਕ ਬਾਈ ਨਾ ਇੱਕ ਦੋ ਬੂਟੇ ਲਾਇਆ ਕਰੋ, ਬਾਹਲੇ ਨਹੀਂ ਮੈਂ ਤੁਹਾਨੂੰ ਕਹਿੰਦਾ। ਜੇ ਇੱਕ ਕੰਮ ਹੋਰ ਕਰ ਸਕਦੇ ਹੋ ਤੁਸੀਂ, ਪੈਸਿਆਂ ਦੇ ਨਹੀਂ ਲੈਣੇ ਹਨਾ, ਤਾਂ ਆਈ ਹਰਿਆਲੀ ਨਾ ਐਪ ਆ ਇੱਕ, ਐਪਲੀਕੇਸ਼ਨ ਆ ਆਈ ਹਰਿਆਲੀ, ਤੇ ਉਹਦੇ ਤੋਂ ਫ੍ਰੀ ਮਿਲ ਜਾਂਦੇ ਆ। ਸਰਕਾਰੀ ਨਰਸਰੀਆਂ ਆਈਆਂ, ਉਹਨਾਂ ਨਰਸਰੀਆਂ ਦੇ ਵਿੱਚੋਂ ਫ੍ਰੀ ਪੌਦੇ ਮਿਲ ਜਾਂਦੇ ਹੈਗੇ, ਜਿਵੇਂ ਕਿ ਸਪੈਦਾ ਹੋ ਗਿਆ ਹਨਾ, ਤੇ ਆਪਣੇ ਉਹਨਾਂ ਕੋਲੇ ਹਰੇਕ ਤਰ੍ਹਾਂ ਦੇ ਹੁੰਦੇ ਆ ਬਈ, ਤਾਂ ਉੱਥੋਂ ਵੀ ਲੈ ਸਕਦੇ ਹੋ ਤੁਸੀਂ ਆਈ ਹਰਿਆਲੀ ਐਪ ਤੋਂ। ਵੈਸੇ ਮੈਂ ਤਾਂ ਦੂਜੇ ਲੈ ਕੇ ਆਇਆ ਮੁੱਲ ਦੇ, ਉਹ ਦਸ ਬੂਟੇ ਦੇ ਦਿੰਦੇ ਆ ਇੱਕ ਸਿਮ ਤੇ, ਮੈਸੇਜ ਆਉਂਦਾ ਗਾ। ਤੇ ਆ ਬਈ ਆਪਾਂ ਉਦੋਂ ਪਿਛਲੇ ਸਾਲਾਂ 'ਚ ਲਾਏ ਆ, ਯਾਨੀ ਕਿ ਚਾਰ ਪੰਜ ਸਾਲ ਪਹਿਲਾਂ ਇਸ ਵੱਟ ਤੇ। ਆਹ ਵੇਖ ਲਓ ਮਸੰਮੀਆਂ ਦਾ, ਆਹ ਫੁੱਲਾਂ ਦਾ, ਆਹ ਕੇਲੇ ਆ ਗਏ। ਇਹ ਤਾਂ ਅੰਬ ਖਾਤਰ ਲਾਏ ਸੀ ਬਈ ਵੀ ਅੰਬ ਹੋ ਜੇ। ਤੇ ਆਹ ਆ ਗਏ ਆਮਲਿਆਂ ਦੇ, ਔਲਿਆਂ ਦੇ ਬੂਟੇ ਦੋ। ਬਸ ਇੱਕ ਇੱਕ ਦੋ ਦੋ ਕਰਕੇ ਹੀ ਲਾਏ ਆ ਬਈ, ਤੇ ਵੇਖ ਲਓ ਕਿੰਨੇ ਹੋ ਗਏ ਹਨਾ। ਕਣੀ ਕਣੀ ਨਾਲ ਟੋਭਾ ਭਰ ਜਾਂਦਾ। ਅਗਲਾ ਕਹਿੰਦਾ ਪੰਜ ਛੇ ਸਾਲਾਂ ਚ ਲਾਏ ਆ ਇਹ ਸਾਰੇ। ਤੇ ਪਿਛਲੇ ਸਾਲ ਮੈਂ ਘਰੇ ਲਾਏ ਸੀ, ਉਹ ਗੋਡੇ ਗੋਡੇ ਜਿਹੇ ਦੀ ਖੜੇ ਆ। ਹਾਈਬ੍ਰਿਡ ਲੈ ਕੇ ਆਉਣਾ ਨਾ। ਆ ਆ ਗਏ ਨਾਰਾਂ ਦੇ, ਤਿੰਨ ਬੂਟੇ ਨਾਰਾਂ ਦੇ ਹੈਗੇ। ਇੱਧਰ ਜਵਾਰ ਆ, ਉਧਰ ਗਿੱਲਾ ਥਾਂ, ਜਵਾਰ ਵੀ ਲੰਘ ਕੇ ਦਿਖਾਉਣਾ ਤੁਹਾਨੂੰ, ਇਹ ਤਾਂ ਥਾਂ ਗਿੱਲਾ। ਤੇ ਆਹ ਤਿੰਨ ਬੂਟੇ ਨਾਰਾਂ ਦੇ ਆਗੇ, ਇਹਦੇ ਨਾਲ ਇੱਕ ਅਮਰੂਦਾਂ ਦਾ ਤੇ ਦੋ ਜਾਮਣਾਂ ਦੇ ਆ। ਹਰੇਕ ਸਾਲ ਇੱਕ ਇੱਕ ਦੋ ਦੋ ਕਰਕੇ ਹੀ ਲਾਏ ਆ ਤੇ ਸਾਰੇ ਚੱਲੇ ਆ ਬਈ, ਇਹ ਨਹੀਂ ਵੀ ਮੱਚ ਜਾਣਗੇ। ਅੰਬਾਂ ਦੇ ਬੂਟੇ ਜ਼ਰੂਰ ਮੱਚੇ ਹੈਗੇ ਐਸ ਖੇਤੋਂ, ਉਹ ਦੂਜੇ ਖੇਤ ਖੜਾ ਹੈਗਾ। ਆ ਉਹ ਦੋ ਜਾਮਣਾਂ ਦੇ, ਇੱਕ ਮਿੰਟ, ਇਹ ਉਹ ਦੋ ਜਾਮਣਾਂ ਦੇ ਆ, ਆ ਰਹੇ। ਆ ਹੈਗਾ ਅਮਰੂਦਾਂ ਦਾ, ਆ ਨਾਰਾਂ ਦੇ ਆ। ਇਹ ਨਹੀਂ ਵੀ ਇਕੱਠੇ ਹੀ ਆਪਾਂ ਵੀਹ ਲਾ ਦਿਓ ਜਾਂ ਤੀਹ ਲਾਉਣੀ ਆ, ਨਾ, ਜਿੰਨੇ ਤੁਸੀਂ ਸਾਂਭ ਸਕਦੇ ਹੋ ਓਨੇ ਲਾਓ। ਹਰੇਕ ਬੰਦਾ ਇੱਕ ਇੱਕ ਵੀ ਬੂਟਾ ਲਾਊਗਾ ਹਨਾ, ਤੇ ਜੇ ਲੱਖ ਬੰਦੇ ਨੇ ਬੂਟੇ ਲਾ ਦਿੱਤੇ ਤਾਂ ਲੱਖ ਬੂਟਾ ਹੋ ਜਾਊਗਾ, ਟੈਂਪਰੇਚਰ ਕੰਟਰੋਲ ਹੋ ਜਾਊਗਾ। ਹੁਣ ਪੰਤਾਲੀ ਡਿਗਰੀ ਤੇ ਛਿਆਲੀ ਡਿਗਰੀ ਤੇ ਪਹੁੰਚਣ ਲੱਗ ਗਿਆ। ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਕੀ ਸੀ, ਬਿਆਲੀ ਡਿਗਰੀ ਇਕਤਾਲੀ ਡਿਗਰੀ ਤੇ ਰਹਿੰਦਾ ਸੀ। ਹਰੇਕ ਸਾਲ ਇੱਕ ਡਿਗਰੀ ਅੱਧਾ ਡਿਗਰੀ ਟੈਂਪਰੇਚਰ ਸੈਲਸੀਅਸ ਵੱਧਦਾ, ਘਟਦਾ ਨਹੀਂਗਾ। ਬੂਟੇ ਪੱਟੇ ਬਹੁਤ ਜਾਂਦੇ ਆ, ਦਰਖਤ ਨਵੇਂ ਲੱਗਦੇ ਨਹੀਂ। ਫਲਦਾਰ ਬੂਟੇ ਲਾ ਲਓ, ਜਿਹੇ ਜਿਹੇ ਮਰਜ਼ੀ ਲਾ ਲਓ, ਸਪੈਦੇ ਲਾ ਲਓ, ਕਮਾਈ ਵਾਲੇ ਲਾ ਲਓ ਬੇਸ਼ੱਕ, ਜਿੰਨੇ ਪੱਟ ਕੇ ਓਨੇ ਦੁਬਾਰੇ ਫੇਰ ਲੱਗ ਜਾਣ। ਹਰੇਕ ਸਾਲ ਲਾਈ ਜਾਓ, ਹਰੇਕ ਸਾਲ।